ਅੱਜ ਤੱਕ ਅਸੀਂ ਤਾਂ ਨਹੀਂ ਦੇਖਿਆ ਸੀਗਾ ਕਿਤੇ ਆਪਣਾ ਕੀ ਕਹਿੰਦੇ ਕੋਈ ਹਾਲ ਜਾਂ ਕੋਈ ਵੀ ਬਿਲਡਿੰਗ ਨੂੰ ਰੈਨੋਵੇਟ ਕਰਕੇ ਤਾਲਾ ਲਾਇਆ ਜਾਵੇ।
ਠੀਕ ਹੈ, ਲੋਕ ਇੱਥੇ ਆਉਂਦੇ ਸੀ, ਪਰੇਸ਼ਾਨ ਹੁੰਦੇ ਸੀਗੇ, ਕਿਸੇ ਦਾ ਪੰਦਰਾਂ ਦਿਨ ਲੱਗ ਜਾਂਦੇ ਸੀ, ਕਿਸੇ ਦਾ ਮਹੀਨਾ ਲੱਗ ਜਾਂਦਾ ਸੀ, ਦੋ ਮਹੀਨੇ ਲੱਗ ਜਾਂਦੇ ਸੀ, ਲੋਕ ਧੱਕੇ ਖਾਂਦੇ ਸੀਗੇ। ਟਾਈਮ ਬਾਉਂਡ ਹੋ ਜਾਂਦਾ ਵੀ ਬੰਦਾ ਵੀ ਹਾਂਜੀ ਤੁਹਾਡਾ ਪੰਦਰਾਂ ਦਿਨ ਦੇ ਵਿੱਚ ਜਾਂ ਵੀਹ ਦਿਨ ਦੇ ਵਿੱਚ ਇੱਕ ਟਾਈਮ ਬਾਉਂਡ ਹੋ ਜਾਂਦਾ ਵੀ ਇੰਨੇ ਦਿਨ ਦੇ ਤੁਹਾਡਾ ਕੰਮ ਹੋ ਜਾਏਗਾ।
ਸੇਵਾ ਕੇਂਦਰ 'ਚ ਜਿਹੜਾ ਕੰਮ ਹਜ਼ਾਰ ਰੁਪਏ ਫੀਸ ਸੀਗੀ ਇੰਟਰਨੈਸ਼ਨਲ ਲਾਇਸੈਂਸ ਦੀ, ਉਹਦੀ ਸਾਢੇ ਬਾਈ ਸੌ ਰੁਪਏ ਤੁਸੀਂ ਫੀਸ ਕਰਤੀ, ਉਹ ਕਿਸ ਗੱਲ ਦੀ ਲੈ ਰਹੇ ਹੋ? ਉਹ ਕਈ ਏਜੰਟ ਹੀ ਨਹੀਂ, ਉਹ ਤੁਹਾਡੇ ਪੈਸੇ ਕਿੱਥੇ ਜਾਣਗੇ?
ਵੱਡੇ ਏਜੰਟ ਤਾਂ ਇਹ ਨੇ ਜਿਹੜੇ ਉੱਧਰ ਕਰ ਰਹੇ। ਫੀਸਾਂ ਕਿਸ ਚੀਜ਼ਾਂ ਲਈ ਵਧਾਈਆਂ? ਪੰਜ ਸੌ ਦਾ ਜੁਰਮਾਨਾ, ਕੋਈ ਇੱਕ ਸਲਿੱਪ ਆਂਦੀ ਹੈ, ਉਹਦਾ ਚਾਰਜ ਪਬਲਿਕ ਨੂੰ ਛੇ ਸੌ, ਸਾਢੇ ਛੇ ਸੌ ਦੇਣਾ ਪੈ ਰਿਹਾ। ਉਹ ਡੇਢ ਸੌ ਕਿੱਥੇ ਜਾ ਰਿਹਾ? ਸਰਕਾਰ ਦੇ ਖਾਤੇ।
ਆਨਲਾਈਨ ਨਾਲ ਫਰਕ ਪਏਗਾ ਜਾਂ ਨਹੀਂ ਪਏਗਾ?
ਮੇਰੇ ਹਿਸਾਬ ਨਾਲ ਤਾਂ ਨਹੀਂ ਪਏਗਾ ਕੁਛ, ਕੋਈ ਫਰਕ ਨਹੀਂ ਪਏਗਾ। ਜਿਸ ਜਿਸ ਤਰ੍ਹਾਂ ਰਿਸ਼ਵਤ ਚੱਲ ਰਹੀ ਹੈ, ਉੱਦਾਂ ਹੀ ਚੱਲ ਰਹੀ ਹੈ ਹਲੇ।
ਕੰਮ ਤਾਂ ਪਹਿਲਾਂ ਹੀ ਆਨਲਾਈਨ ਹੋ ਰਿਹਾ ਸੀਗਾ, ਕੰਮ ਤਾਂ ਆਨਲਾਈਨ ਪਹਿਲਾਂ ਹੀ ਆਲਰੇਡੀ ਹੋ ਰਿਹਾ। ਹੁਣ ਇਹ ਆਨਲਾਈਨ ਕੀ ਨਵਾਂ ਕੀਤਾ ਇਹਨਾਂ ਨੇ? ਨਵਾਂ ਤਾਂ ਕੋਈ ਕੰਮ ਨਹੀਂ ਆਨਲਾਈਨ ਹੋਇਆ ਹੈਗਾ।
ਆਨਲਾਈਨ ਤੁਸੀਂ ਕਿੱਥੋਂ ਕਰ, ਤੁਸੀਂ ਆਪ ਆਨਲਾਈਨ ਵੀ ਕਰ ਦਿਓ, ਕੋਈ ਨਾ ਕੋਈ ਉਹਨਾਂ ਨੇ ਮਿਸਟੇਕ ਕਰਕੇ ਤੁਹਾਡੀ ਗਲਤੀ ਕਰ ਦਿੰਦੇ ਜੀ, ਆਹ ਸਹੀ ਨਹੀਂ, ਆਹ ਕਾਗਜ਼ ਪੂਰੇ ਨਹੀਂ, ਉਹ ਕਾਗਜ਼ ਪੂਰੇ ਨਹੀਂ। ਫਿਰ ਤੁਸੀਂ ਕੀ ਕਰੋਗੇ? ਆਉਣਾ ਤਾਂ ਪੈਣਾ ਹੀ ਤੁਹਾਨੂੰ, ਏਜੰਟ ਤਾਂ ਕਰਨਾ ਹੀ ਪੈਣਾ।
ਜੇ ਤੁਸੀਂ ਸੁਵਿਧਾ ਦੇ ਚਾਰਜ ਲਗਾ ਰਹੇ ਹੋ ਤਾਂ ਉਹ ਫੈਸਿਲਿਟੀ ਥੋੜ੍ਹਾ ਹੋਈ, ਉਹ ਤਾਂ ਬਰਡਨ ਹੋ ਗਿਆ ਲੋਕਾਂ ਤੇ। ਇਹੋ ਜਿਹਾ ਬਰਡਨ ਲੋਕਾਂ ਨੂੰ ਮੇਰੇ ਹਿਸਾਬ ਨਾਲ ਤਾਂ ਨਹੀਂ ਚਾਹੀਦਾ ਹੈਗਾ।
ਵੀ ਤਾਂ ਕੋਈ ਆਫੀਸਰ ਹੀ ਜਾਂ ਕੁਝ ਰੈਂਕ ਦੇ ਬੰਦੇ ਜਾਂ ਕੁਝ ਹੋਰ ਬੈਠੇ ਹੋਣਗੇ। ਆਨਲਾਈਨ ਵੀ ਜੇ ਕੋਈ ਕੰਮ ਹੁੰਦਾ ਤਾਂ ਵੈਰੀਫਾਈ ਹੋ ਕੇ ਹੀ ਹੁੰਦਾ ਨਾ, ਵਿਦਆਊਟ ਇਹ ਤਾਂ ਹੈ ਨਹੀਂ ਹੈ ਕਿ ਡਾਕੂਮੈਂਟ ਵੈਰੀਫਾਈ ਤੋਂ ਬਗੈਰ ਕੋਈ ਕੰਮ ਹੁੰਦਾ।
ਜੇ RTO ਦਫ਼ਤਰ ਨੂੰ ਖਤਮ ਕਰਨ ਦੀ ਬਜਾਏ ਇਹਦਾ ਨਾਮ ਹੀ ਸੇਵਾ ਕੇਂਦਰ ਦਿੱਤਾ ਜਾਂਦਾ ਤੇ ਬੰਦੇ ਹੀ ਇੱਥੇ ਅਪੁਆਇੰਟ ਕੀਤੇ ਜਾਂਦੇ, ਫੈਸਿਲਿਟੀ ਸਾਰੀ ਐਜ਼ it ਦਿੱਤੀ ਜਾਂਦੀ, ਤਾਂ ਇਹ 'ਚ ਕੀ ਹਰਜ ਸੀਗਾ? ਇਹ ਕੋਈ ਅਕਲ ਵਾਲੀ ਗੱਲ ਤਾਂ ਬਣਦੀ।
RTO ਦਫ਼ਤਰ ਯਾਨੀ ਕਿ ਉਹ ਆਫਿਸ ਜਿੱਥੇ ਖੁਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤਾਲਾ ਲਗਾ ਕੇ ਗਏ ਹੈ, ਇਹ ਉਹ ਦਫ਼ਤਰ ਹੈ। ਤੁਸੀਂ ਦੇਖ ਸਕਦੇ ਹੋ ਦਫ਼ਤਰ ਰੀਜਨਲ ਟਰਾਂਸਪੋਰਟ ਅਫਸਰ ਲੁਧਿਆਣਾ, ਔਰ ਨੀਚੇ ਦਰਵਾਜ਼ੇ ਨੂੰ ਤਾਲਾ ਲੱਗਿਆ ਹੋਇਆ ਦਿਖਾਈ ਦੇ ਰਿਹਾ ਹੈ। ਔਰ ਇਸ ਜਗ੍ਹਾ ਦੇ ਉੱਤੇ ਤਾਲੇ ਦਾ ਮਤਲਬ ਇਹ ਹੈ ਕਿ ਇਸ ਵਕਤ ਜਿੰਨਾ ਵੀ ਕੰਮ ਜਿਹੜਾ ਹੋ ਰਿਹਾ ਹੈਗਾ ਉਹ ਜਾਂ ਤਾਂ ਆਨਲਾਈਨ ਹੋ ਰਿਹਾ ਹੈ ਜਾਂ ਫਿਰ ਇੰਨੀ ਸਹੀ ਔਰ ਸੁਵਿਧਾਜਨਕ ਢੰਗ ਨਾਲ ਹੋ ਰਿਹਾ ਹੈ ਕਿ ਇੱਥੇ ਤਾਲਾ ਲਗਾਉਣ ਦੀ ਨੌਬਤ ਆ ਗਈ ਹੈ। ਔਰ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਇਸ ਦਫ਼ਤਰ ਨੂੰ ਤਾਲਾ ਲਗਾਇਆ ਗਿਆ ਹੈਗਾ, ਉਹਨਾਂ ਵੱਲੋਂ ਕਿਹਾ ਗਿਆ ਕਿ ਭ੍ਰਸ਼ਟਾਚਾਰ ਨੂੰ ਤਾਲਾ ਲਗਾਇਆ ਗਿਆ। ਔਰ ਵਾਕਈ ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦੇ ਅਲੱਗ-ਅਲੱਗ ਓਪੀਨੀਅਨ ਆ ਰਹੇ ਆ ਕਿ ਕੀ ਵਾਕਈ ਤਾਲਾ ਲਗਾਉਣ ਦੇ ਨਾਲ ਲੋਕਾਂ ਨੂੰ ਸੁਵਿਧਾ ਮਿਲੀ ਹੋਏਗੀ, ਕਿਆ ਵਾਕਈ ਇੱਕ ਦਫ਼ਤਰ ਨੂੰ ਤਾਲਾ ਲਗਾਉਣ ਦੇ ਨਾਲ ਭ੍ਰਸ਼ਟਾਚਾਰ ਨੂੰ ਲਗਾਮ ਲੱਗੀ ਹੋਏਗੀ। ਤਾਂ ਬਿਲਕੁਲ ਮੂੰਹ ਬੋਲਦੀਆਂ ਤਸਵੀਰਾਂ ਇੱਥੇ ਤੁਸੀਂ ਕੈਮਰਾ ਘੁਮਾ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਉਹ ਦਫ਼ਤਰ ਹੈ ਜਿੱਥੇ ਬਾਹਰ ਭੀੜ ਲੱਗੀ ਰਹਿੰਦੀ ਸੀਗੀ, ਕਿੰਨੇ ਲੋਕ ਇਸ ਦਫ਼ਤਰ ਦੇ ਵਿੱਚ ਲਾਈਨਾਂ ਲਗਾ ਕੇ ਖੜੇ ਰਹਿੰਦੇ ਸੀਗੇ। ਅੱਜ ਉਹ ਜਗ੍ਹਾ ਬਿਲਕੁਲ ਖਾਲੀ ਨਜ਼ਰ ਆ ਰਹੀ ਹੈ।
ਅਗਰ ਮੈਂ ਗੱਲ ਕਰਾਂ ਕਿ ਮੈਨੂੰ ਗੱਲ ਕਰਨ ਲਈ ਸ਼ਾਇਦ ਹੀ ਇੱਥੇ ਕੋਈ ਸ਼ਖਸ ਜਿਹੜਾ ਹੈ ਦਿਖ ਰਿਹਾ ਹੋਵੇ ਜੋ ਆਪਣੀ ਸ਼ਿਕਾਇਤ ਲੈ ਕੇ ਇੱਥੇ ਖੜਾ ਹੋਵੇ। ਅਸੀਂ ਵੀ ਬਹੁਤ ਸਾਰੀਆਂ ਖਬਰਾਂ ਨਸ਼ਰ ਕੀਤੀਆਂ ਨੇ ਜਦੋਂ ਲੋਕ ਦੁਖੀ ਹੋ ਕੇ ਕੈਮਰੇ ਅੱਗੇ ਆਪਣੀ ਇਸ ਦਫ਼ਤਰ ਦੇ ਲਈ ਭੜਾਸ ਕੱਢਦੇ ਸੀਗੇ, ਪਰ ਅੱਜ ਆਲਮ ਇਹ ਹੈ ਕਿ ਪੂਰੀ ਜਗ੍ਹਾ ਖਾਲੀ ਪਈ ਹੈ। ਬਹੁਤ ਦੇਰ ਬਾਅਦ ਕਹੀਏ ਤਾਂ ਇਹ ਜਗ੍ਹਾ ਖਾਲੀ ਦੇਖਣ ਨੂੰ ਮਿਲੀ ਹੈ। ਜਾਂ ਤਾਂ ਇਹ ਛੁੱਟੀਆਂ 'ਚ ਖਾਲੀ ਦਿਖਦੀ ਹੁੰਦੀ ਸੀਗੀ ਜਗ੍ਹਾ, ਜਾਂ ਫਿਰ ਇਹ ਹੁਣ ਖਾਲੀ ਦਿਖ ਰਹੀ ਹੈ ਜਦੋਂ ਮੁੱਖ ਮੰਤਰੀ ਪੰਜਾਬ ਨੇ ਇਸ ਦਫ਼ਤਰ ਨੂੰ ਤਾਲਾ ਲਗਾਇਆ। ਮੈਨੂੰ ਗੱਲ ਕਰਨ ਲਈ ਇੱਥੇ ਸ਼ਖਸ ਜਿਹੜੇ ਆ ਉਹ ਨਹੀਂ ਮਿਲ ਰਹੇ। ਮੈਂ ਭਾਲ ਰਿਹਾ ਸੀ ਕੋਈ ਤਾਂ ਕੰਪਲੇਂਟ ਕਰਨ ਲਈ ਲੱਭੇ, ਪਰ ਸ਼ਾਇਦ ਇੱਥੇ ਕੋਈ ਵੀ ਕੰਪਲੇਂਟ ਕਰਨ ਲਈ ਨਹੀਂ ਮਿਲ ਰਿਹਾ। ਇੱਕ ਵੀਰਾ ਜੀ ਖੜੇ ਆ, ਗੱਲਬਾਤ ਕਰ ਲੈਂਦੇ ਆ। ਕੀ ਹਾਲ ਚਾਲ ਵੀਰਾ ਜੀ?
ਵਧੀਆ ਜੀ, ਵਧੀਆ ਜੀ, ਸੁਣਾਓ।
ਅੱਛਾ, ਇੱਕ ਆ ਦਫ਼ਤਰ ਨੂੰ ਤਾਲਾ ਲੱਗ ਗਿਆ, ਤਾਲਾ ਕੀ ਲੱਗਿਆ, ਇੱਥੇ ਦੀ ਤਾਂ ਚਹਿਲ ਪਹਿਲ ਹੀ ਗੁੰਮ ਹੋ ਗਈ।
ਸਰ ਦੇਖੋ, ਜੇ ਪੰਜਾਬ ਸਰਕਾਰ ਨੇ ਜੇ ਕੋਈ ਉਪਰਾਲਾ ਕੀਤਾ, ਕੋਈ ਸੋਚ ਸਮਝ ਕੇ ਕੀਤਾ ਹੋਣਾ, ਉਹਨਾਂ ਨੂੰ ਵੀ ਕੁਝ ਦਿਖਿਆ ਹੋਣਾ ਵੀ ਜੋ ਵੀ ਇੱਥੇ ਚੱਲਦਾ। ਬਟ ਮੈਂ ਕਹਿੰਦਾ ਜੇ ਅੱਜ ਇੱਥੇ ਤਾਲਾ ਲੱਗਿਆ, ਲੋਕ ਆਨਲਾਈਨ ਜਿਹੜੀਆਂ ਇਹਦੀਆਂ ਸੁਵਿਧਾਵਾਂ ਲੈ ਰਹੇ ਨੇ, ਠੀਕ ਹੈ, ਆਨਲਾਈਨ ਜਿਹੜਾ ਸਿਸਟਮ ਹੈ ਹੋਣਾ ਚਾਹੀਦਾ ਵਾ। ਇੱਕ ਤਾਂ ਭ੍ਰਸ਼ਟਾਚਾਰੀ ਖਤਮ ਹੁੰਦੀ ਹੈ, ਸੈਕੰਡਲੀ ਹਰ ਬੰਦਾ ਵੀ ਐਂਡਰੋਇਡ ਫੋਨ ਨਹੀਂ ਚਲਾਉਂਦਾ ਗਾ, ਹਰ ਬੰਦਾ ਵੀ ਆਨਲਾਈਨ ਸੁਵਿਧਾ ਨਹੀਂ ਲੈ ਸਕਦਾ। ਠੀਕ ਹੈ, ਆਨਲਾਈਨ ਸਿਸਟਮ ਹੋ ਗਿਆ ਵਾ, ਪਰ ਜੇ ਆਪਾਂ ਗੱਲ ਕਰੀਏ ਜੇ ਆਨਲਾਈਨ ਸਿਸਟਮ ਹੋਣ ਦੇ ਨਾਲ ਵੀ ਭ੍ਰਸ਼ਟਾਚਾਰੀ ਤਾਂ ਨਹੀਂ ਖਤਮ ਹੋਣ ਲੱਗੀ। ਬਟ ਇਹ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਵਾ ਬਹੁਤ ਵਧੀਆ ਵਾ ਅਤੇ ਅਸੀਂ ਇਸ ਦਾ ਧੰਨਵਾਦ ਕਰਦੇ ਹਾਂ। ਠੀਕ ਹੈ, ਪੰਜਾਬ ਸਰਕਾਰ ਨੇ ਕੀਤਾ ਜੋ ਕਿ
ਬਿਲਕੁਲ, ਇੱਕ ਪਹਿਲ ਤਾਂ ਕੀਤੀ ਹੈ ਨਾ। ਆਪਾਂ ਇੱਥੇ ਦੇਖਦੇ ਹੁੰਦੇ ਸੀਗੇ ਕਿ ਇੰਨਾ ਰਸ਼ ਹੁੰਦਾ ਸੀਗਾ, ਇੰਨੀ ਭੀੜ ਹੁੰਦੀ ਸੀ, ਲੋਕ ਲਾਈਨਾਂ 'ਚ ਲੱਗੇ ਹੁੰਦੇ ਸੀਗੇ, ਆਪਣੀਆਂ ਸ਼ਿਕਾਇਤਾਂ ਕਰ ਰਹੇ ਹੁੰਦੇ ਸੀ। ਕਿਸੇ ਨੂੰ ਹਫਤਾ, ਕਿਸੇ ਨੂੰ ਪੰਦਰਾਂ ਦਿਨ, ਕਿਸੇ ਨੂੰ ਮਹੀਨਾ ਮਹੀਨਾ ਵੀ ਜਿਹੜਾ ਹੈਗਾ ਉਹ ਖੱਜਲ ਖਵਾਰ ਹੋਣਾ ਪੈ ਰਿਹਾ ਸੀਗਾ। ਪਰ ਇੱਥੇ ਤਾਂ ਹੁਣ ਬੰਦਾ ਹੀ ਕੋਈ ਨਹੀਂ।
ਦੇਖੋ, ਆਨਲਾਈਨ ਹੋਣ ਨਾਲ ਇੱਕ ਟਾਈਮ ਬਾਉਂਡ ਹੋ ਜਾਂਦਾ ਵੀ ਬੰਦਾ ਵੀ ਹਾਂਜੀ ਤੁਹਾਡਾ ਪੰਦਰਾਂ ਦਿਨ ਦੇ ਵਿੱਚ ਜਾਂ ਵੀਹ ਦਿਨ ਦੇ ਵਿੱਚ ਇੱਕ ਟਾਈਮ ਬਾਉਂਡ ਹੋ ਜਾਂਦਾ ਵੀ ਇੰਨੇ ਦਿਨ ਦੇ ਤੁਹਾਡਾ ਕੰਮ ਹੋ ਜਾਏਗਾ। ਠੀਕ ਹੈ, ਲੋਕ ਇੱਥੇ ਆਉਂਦੇ ਸੀ, ਪਰੇਸ਼ਾਨ ਹੁੰਦੇ ਸੀਗੇ, ਕਿਸੇ ਦਾ ਪੰਦਰਾਂ ਦਿਨ ਲੱਗ ਜਾਂਦੇ ਸੀ, ਕਿਸੇ ਦਾ ਮਹੀਨਾ ਲੱਗ ਜਾਂਦਾ ਸੀ, ਦੋ ਮਹੀਨੇ ਲੱਗ ਜਾਂਦੇ ਸੀ, ਲੋਕ ਧੱਕੇ ਖਾਂਦੇ ਸੀਗੇ। ਇਸ ਚੀਜ਼ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ।
ਰਾਹਤ ਵੱਡੀ ਹੈਗੀ ਹੈ। ਬੇਸ਼ੱਕ ਕਦਮ ਜਿਹੜਾ ਪਹਿਲਾ ਕਦਮ ਹੈ, ਪਹਿਲਾ ਕਦਮ ਹਮੇਸ਼ਾ ਛੋਟਾ ਹੀ ਚੱਕਿਆ ਜਾਣਾ ਚਾਹੀਦਾ ਤਾਂ ਜੋ ਜਿਹੜਾ ਅਗਲਾ ਕਦਮ ਜਿਹੜਾ ਉਹ ਬਹੁਤ ਸੁਖਾਲਾ ਅਤੇ ਮਜ਼ਬੂਤੀ ਨਾਲ ਰੱਖਿਆ ਜਾਵੇ। ਲੱਗਦਾ ਕਿ ਹੁਣ ਫਰਕ ਪਏਗਾ। ਇੱਕ ਤਾਂ ਲੋਕ ਅਵੇਅਰ ਹੋ ਜਾਣਗੇ, ਪਤਾ ਕਿ ਆਪਾਂ ਆਨਲਾਈਨ ਹੀ ਕਰਨਾ ਔਰ ਘਰੇ ਬੈਠੇ ਆਪਾਂ ਕਰ ਲੈਣਾ।
ਆਨਲਾਈਨ ਸਿਸਟਮ ਨਾਲ ਇਹ ਹੈ ਕਿ ਜਿਹੜੇ ਲੋਕ ਹੈਂਡੀਕੈਪ ਹੋਣਗੇ ਜਾਂ ਕੋਈ ਬੰਦੇ ਬਿਮਾਰ ਹੁੰਦੇ ਸੀ ਜਾਂ ਕੁਛ ਹੁੰਦੇ ਸੀਗੇ, ਜਿਹੜੇ ਵੀ ਇਸ ਚੀਜ਼ਾਂ ਦਾ ਇੱਥੇ ਤੱਕ ਨਹੀਂ ਪਹੁੰਚ ਸਕਦੇ ਸੀ, ਉਹ ਘਰੇ ਬੈਠੇ ਇਸ ਸੁ- ਸੁਵਿਧਾਵਾਂ ਦਾ ਲਾਭ ਲੈ ਸਕਦੇ ਨੇ।
ਅੱਛਾ, ਅਫਸਰਸ਼ਾਹੀ ਨੂੰ ਵੀ ਹੁਣ ਥੋੜਾ ਜਿਹਾ ਹੋਏਗਾ, ਹੈ ਨਾ, ਜਿਹੜੀ ਅਫਸਰਸ਼ਾਹੀ ਥੋੜਾ ਜਿਹਾ ਕਹਿ ਦਿੰਦੀ ਸੀ ਕਿ ਸਾਡੇ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਹੋਣਾ, ਹੁਣ ਉਹਨਾਂ ਤੇ ਵੀ ਲੱਗਦਾ ਕਿ ਲਗਾਮ ਲੱਗ ਜਾਏਗੀ ਕਿ ਹੁਣ ਉਹਨਾਂ ਤੋਂ ਬਿਨਾਂ ਵੀ ਕੰਮ ਹੋਣਗੇ।
ਦੇਖੋ, ਜਿਹੜੇ ਆਨਲਾਈਨ ਬੈਠੇ ਨੇ ਬੰਦੇ, ਉਹ ਵੀ ਤਾਂ ਕੋਈ ਆਫੀਸਰ ਹੀ ਆ, ਕੁਝ ਰੈਂਕ ਦੇ ਬੰਦੇ ਜਾਂ ਕੁਝ ਹੋਰ ਬੈਠੇ ਹੋਣਗੇ। ਆਨਲਾਈਨ ਵੀ ਜੇ ਕੋਈ ਕੰਮ ਹੁੰਦਾ ਤਾਂ ਵੈਰੀਫਾਈ ਹੋ ਕੇ ਹੀ ਹੁੰਦਾ ਨਾ, ਵਿਦਆਊਟ ਇਹ ਤਾਂ ਹੈ ਨਹੀਂ ਹੈ ਕਿ ਡਾਕੂਮੈਂਟ ਵੈਰੀਫਾਈ ਤੋਂ ਬਗੈਰ ਕੋਈ ਕੰਮ ਹੁੰਦਾ। ਬਕਾਇਦਾ ਪ੍ਰੋਪਰ ਇਹ ਹੈ ਕਿ ਵੀ ਜਿਹੜੇ ਲੋਕ ਆਨਲਾਈਨ ਕੰਮ ਕਰਨਗੇ, ਉਹ ਬਕਾਇਦਾ ਪ੍ਰੋਪਰ ਉਹਨਾਂ ਦਾ ਸਹੀ ਡਾਕੂਮੈਂਟਸ ਹੋਣਗੇ ਤੇ ਸਹੀ ਕੰਮ ਹੋਣਗੇ ਲੋਕਾਂ ਦੇ।
ਬਿਲਕੁਲ ਸਹੀ, ਬਿਲਕੁਲ ਸਹੀ ਕੰਮ ਹੋਣਗੇ, ਨਜਾਇਜ਼ ਕੰਮ ਦੇ ਉੱਤੇ ਲਗਾਮ ਲੱਗ ਜਾਏਗੀ। ਔਰ ਇੱਧਰ ਅਸੀਂ ਤੁਹਾਨੂੰ ਇਹ ਸਾਰਾ ਏਰੀਆ ਦਿਖਾ ਰਹੇ ਹਾਂ, RTO ਦਫਤਰ ਹੈ। RTO ਦਫਤਰ ਜਿੱਥੇ ਚਹਿਲ ਪਹਿਲ ਹੁੰਦੀ ਸੀ, ਉੱਥੇ ਚਹਿਲ ਪਹਿਲ ਜਮੇ ਹੀ ਗਾਇਬ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਲੋਕ ਇੱਥੇ ਨਜ਼ਰ ਨਹੀਂ ਆ ਰਹੇ, ਇੱਥੇ ਸ਼ਿਕਾਇਤ ਵੀ ਕਿਸੇ ਦੀ ਨਜ਼ਰ ਨਹੀਂ ਆ ਰਹੀ, ਕਿਉਂਕਿ RTO ਦਫਤਰ ਨੂੰ ਤਾਲਾ ਲਗਾਉਣ ਦੇ ਨਾਲ ਕੰਮ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਨਲਾਈਨ ਚਲੇ ਗਏ, ਸੁਖਾਲੇ ਹੋ ਗਏ ਜਾਂ ਫਿਰ ਹਲੇ ਵੀ ਕੁਝ ਲੋੜ ਹੈ। ਇੱਥੇ ਭੀੜ ਲੱਗੀ ਹੁੰਦੀ ਸੀ ਲੋਕਾਂ ਦੀ, ਕੋਈ ਸ਼ਿਕਾਇਤ ਲੈ ਕੇ ਆਂਦਾ ਸੀ, ਕੋਈ ਕੰਮ ਲੈ ਕੇ ਆਂਦਾ ਸੀ, ਨਾ ਇੱਥੇ ਸ਼ਿਕਾਇਤ ਹੈ ਨਾ ਕੰਮ ਹੈ।
ਜੇ ਸਾਡੇ ਮਾਨਨੀਏ ਮੁੱਖ ਮੰਤਰੀ ਜੀ ਤਾਲਾ ਲਗਾ ਗਏ, ਫਿਰ ਕੌਣ ਆਏਗਾ? ਜਦੋਂ ਮੁੱਖ ਮੰਤਰੀ ਜੀ ਤਾਲਾ ਲਗਾ ਗਏ, ਹੁਣ ਇਹ ਤਾਂ ਪਤਾ ਨਹੀਂ ਵੀ ਕਿਉਂ ਲਗਾ ਕੇ ਗਏ ਹੈ, ਲੇਕਿਨ ਉਹ ਖੁਦ ਆਪਣੇ ਹੱਥਾਂ ਨਾਲ ਤਾਲਾ ਲਗਾ ਕੇ ਗਏ ਹੈ, ਫਿਰ ਜਨਤਾ ਕਿਉਂ ਆਏਗੀ?
ਬਿਲਕੁਲ, ਜਨਤਾ ਦਾ ਕੰਮ ਅਗਰ ਆਨਲਾਈਨ ਹੋ ਰਿਹਾ, ਘਰੇ ਬੈਠੇ ਹੋ ਰਿਹਾ, ਸੁਖਾਲਾ ਹੋ ਰਿਹਾ, ਬਿਨਾਂ ਰਿਸ਼ਵਤ ਦਿੱਤੇ ਹੋ ਰਿਹਾ, ਤਾਂ ਚੰਗੀ ਗੱਲ ਨਹੀਂ?
ਇਹ ਤਾਂ ਹੁਣ ਜਿਹੜਾ ਬੰਦਾ ਇੱਥੇ ਆਉਂਦਾ ਉਹਨੂੰ ਪਤਾ ਹੈ ਵੀ ਮੈਂ ਸੁਖਾਲਾ ਇੱਥੇ ਆ ਕੇ ਜਾਂ ਔਖਾ ਜਾਂ ਮੈਂ ਰਿਸ਼ਵਤ ਦਿੱਤੀ ਹੈ ਜਾਂ ਨਹੀਂ ਦਿੱਤੀ, ਇਹ ਤਾਂ ਉਹਨੂੰ ਪਤਾ ਹੈ। ਇਹ ਤਾਂ ਉਹ ਵੱਡੇ ਜਿਹੜੇ
ਆਨਲਾਈਨ ਨਾਲ ਆਨਲਾਈਨ ਨਾਲ ਫਰਕ ਪਏਗਾ ਜਾਂ ਨਹੀਂ ਪਏਗਾ?
ਮੇਰੇ ਹਿਸਾਬ ਨਾਲ ਤਾਂ ਨਹੀਂ ਪਏਗਾ ਕੁਛ, ਕੋਈ ਫਰਕ ਨਹੀਂ ਪਏਗਾ। ਜਿਸ ਜਿਸ ਤਰ੍ਹਾਂ ਰਿਸ਼ਵਤ ਚੱਲ ਰਹੀ ਹੈ ਉੱਦਾਂ ਹੀ ਚੱਲ ਰਹੀ ਹੈ ਹਾਲੇ।
ਅਗਰ ਉਹ ਫਿਜ਼ੀਕਲ ਬੰਦਾ ਹੋਏਗਾ ਹੀ ਨਹੀਂ ਉੱਥੇ, ਪ੍ਰੈਜ਼ੈਂਟ ਹੀ ਨਹੀਂ ਹੈਗਾ।
ਕੋਈ
ਮੈਂ ਇੱਕ ਆਪਣਾ ਲਾਇਸੈਂਸ ਬਣਾਉਣਾ, ਮੈਂ ਆਨਲਾਈਨ ਭਰਤਾ ਫਾਰਮ, ਸਾਰਾ ਕੁਝ ਮੈਂ ਆਨਲਾਈਨ ਕਰਤਾ, ਤਾਂ ਮੇਰੇ ਤੋਂ ਪੈਸੇ ਮੰਗੇਗਾ ਕੌਣ?
ਸਰ ਬਹੁਤ ਹੈ ਇਹ ਤਾਂ ਹੁਣ ਅੰਦਰਲੇ ਚੋਰ ਰਸਤੇ ਹੈਗੇ ਆ, ਬਹੁਤ ਹੈ, ਇੱਕ ਨਹੀਂ ਹੈ, ਬਹੁਤ ਹੈ।
ਕੋਈ ਹਲੇ ਵੀ ਚੋਰ ਰਸਤਾ ਹੈਗਾ?
ਜੇ ਇਹ ਕਹਿੰਦੇ ਆ ਨਾ ਵੀ ਅਸੀਂ ਭ੍ਰਸ਼ਟਾਚਾਰ ਮੁਕਤ ਕਰਤਾ, ਤੇ ਲੇਕਿਨ ਇੱਕ ਕੰਮ ਮੁਕਤ ਕੀਤਾ ਤੇ ਉਹਦੇ ਕਈ ਰਸਤੇ ਬਣ ਗਏ ਹੋਏ ਆ, ਕਈ ਰਸਤੇ ਬਣੇ ਹੋਏ।
ਅੱਛਾ, ਲੱਗਦਾ ਕਿ ਹਲੇ ਵੀ ਕੋਈ ਚੋਰ ਰਸਤਾ ਹੈਗਾ?
ਬਿਲਕੁਲ ਹੈਗਾ ਜੀ ਜੀ ਇੱਕ ਨਹੀਂ, ਚਾਰ ਚਾਰ ਹੈਗੇ ਆ।
ਯਾਨੀ ਕਿ ਹਲੇ ਵੀ ਕਿਤੇ ਨਾ ਕਿਤੇ ਸੁਧਾਰ ਦੀ ਲੋੜ ਦਿਖ ਰਹੀ ਹੈ।
ਦਿਖ ਰਹੀ ਹੈ ਜੀ, ਤਾਲਾ ਲਾਉਣ ਨਾਲ ਸੁਧਾਰ ਨਹੀਂ ਹੋ ਸਕਦਾ। ਹਾਂਜੀ ਹਾਂਜੀ,
ਯਾਨੀ ਕਿ ਮੈਂਟੈਲਿਟੀ ਅਫਸਰਾਂ ਦੀ ਉਹ ਬਦਲਣੀ ਪਏਗੀ।
ਬਿਲਕੁਲ ਬਿਲਕੁਲ ਜੀ।
ਲੱਗਦਾ ਕਿ ਫਰਕ ਪਏਗਾ?
ਨਹੀਂ ਜੀ, ਕੋਈ ਫਰਕ ਨਹੀਂ ਪਊਗਾ, ਉਹੀ ਹਾਲ ਰਹਿਣਾ ਫਿਰ, ਉਸ ਤੋਂ ਵੀ ਜ਼ਿਆਦਾ ਰਹਿਣਾ ਹੁਣ ਜੀ।
ਕਾਰਨ ਉਹ ਕਿਉਂ?
ਬਸ ਭ੍ਰਿਸ਼ਟਾਚਾਰ ਜਿਹੜੀ ਕਦੀ ਖਤਮ ਕਰ ਹੀ ਨਹੀਂ ਸਕਦੇ ਇੱਥੇ, ਜਿਸ ਹਿਸਾਬ ਨਾਲ ਮਾਹੌਲ ਚੱਲਦਾ ਪਿਆ, ਮੁਸ਼ਕਿਲ ਆ।
ਨਹੀਂ, ਅਗਰ ਆਪਾਂ ਕੰਮ ਹੀ ਆਨਲਾਈਨ ਕਰਵਾਉਣਾ, ਫਿਰ ਭ੍ਰਸ਼ਟਾਚਾਰ ਦਾ ਰਾਹ ਕਿੱਥੇ?
ਸਰ, ਆਨਲਾਈਨ ਤੁਸੀਂ ਕਿੱਥੋਂ ਕਰਾ? ਤੁਸੀਂ ਆਪ ਆਨਲਾਈਨ ਵੀ ਕਰ ਦਿਓ, ਕੋਈ ਨਾ ਕੋਈ ਉਹਨਾਂ ਨੇ ਮਿਸਟੇਕ ਕਰਕੇ ਤੁਹਾਡੀ ਗਲਤੀ ਕਰ ਦਿੰਦੇ ਜੀ, ਆਹ ਸਹੀ ਨਹੀਂ, ਆਹ ਕਾਗਜ਼ ਪੂਰੇ ਨਹੀਂ, ਉਹ ਕਾਗਜ਼ ਪੂਰੇ ਨਹੀਂ।
ਓਕੇ।
ਫਿਰ ਤੁਸੀਂ ਕੀ ਕਰੋਗੇ?
ਹੂੰ
ਆਉਣਾ ਤਾਂ ਪੈਣਾ ਹੀ ਤੁਹਾਨੂੰ, ਏਜੰਟ ਤਾਂ ਕਰਨਾ ਹੀ ਪੈਣਾ,
ਦਿਹਾੜੀ ਖਰਾਬ ਕਰਨੀ।
ਦਿਹਾੜੀ ਖਰਾਬ ਕਰਨੀ ਪੈਣੀ ਹੈ। ਇਹ ਤਾਂ ਬਸ ਨਾਂ ਦਾ ਕੀਤਾ ਹੈ ਜੀ ਆਨਲਾਈਨ ਕਾਗਜ਼।
ਕਈਆਂ ਨੂੰ ਹਲੇ ਵੀ ਜਿਹੜਾ ਰਸਤਾ ਜਿਹੜਾ ਦਿਖ ਰਿਹਾ, ਔਰ ਇੱਥੇ ਕਾਰਨ ਇਹ ਹੈ ਕਿ ਹਲੇ ਵੀ ਕਿਤੇ ਨਾ ਕਿਤੇ ਲੱਗ ਰਿਹਾ ਸੁਧਾਰ ਹੋਰ ਹੋਣਾ ਚਾਹੀਦਾ। ਇੱਥੇ ਜਿਹੜੇ ਲੋਕ ਬੈਠੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਆ ਵਾਕਈ RTO ਦਫਤਰ ਨੂੰ ਤਾਲਾ ਲਗਾਉਣ ਦੇ ਨਾਲ ਫਰਕ ਪਏਗਾ। ਇੱਧਰਲੇ ਪਾਸੇ ਤੁਹਾਨੂੰ RTO ਦਫਤਰ ਦੇ ਬਿਲਕੁਲ ਬਾਹਰ ਬੈਠੇ ਹੋਏ ਲੋਕ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ RTO ਦਫਤਰ ਨੂੰ ਤਾਲਾ ਲਗਾਉਣ ਦੇ ਨਾਲ ਫਰਕ ਪਏਗਾ ਜਾਂ ਹਲੇ ਵੀ ਕੁਝ ਰਸਤੇ ਹੈਗੇ ਆ ਜੋ ਜਿਨ੍ਹਾਂ ਦੇ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਹੈ। ਕੱਲਾ RTO ਦਫਤਰ ਨੂੰ ਤਾਲਾ ਲਗਾਉਣ ਨਾਲ ਫਰਕ ਪਏਗਾ ਜਾਂ ਸੁਧਾਰ ਥੋੜਾ ਜਿਹਾ ਹੋਰ ਹੋਣਾ ਚਾਹੀਦਾ? ਸਰ, RTO ਦਫਤਰ ਨੂੰ ਤਾਲਾ ਲੱਗ ਗਿਆ ਹੋਇਆ, ਹਲੇ ਲੱਗਦਾ ਹੈ ਕਿ ਇਹਦੇ ਨਾਲ ਸੁਧਾਰ ਹੋਏਗਾ, ਆਨਲਾਈਨ ਕੰਮ ਹੋਣਗੇ ਜਾਂ ਫਿਜ਼ੀਕਲ ਕੋਈ ਇਦਾਂ ਦਾ ਰਸਤਾ ਬਚਦਾ ਹੈ ਜਿੱਥੇ ਹਲੇ ਵੀ ਗੁੰਜਾਇਸ਼ ਹੈ ਭ੍ਰਸ਼ਟਾਚਾਰ ਦੀ?
ਕੰਮ ਤਾਂ ਪਹਿਲਾਂ ਹੀ ਆਨਲਾਈਨ ਹੋ ਰਿਹਾ ਸੀਗਾ, ਕੰਮ ਤਾਂ ਆਨਲਾਈਨ ਪਹਿਲਾਂ ਹੀ ਆਲਰੇਡੀ ਹੋ ਰਿਹਾ।
ਸਾਰੇ
ਹੁਣ ਇਹ ਆਨਲਾਈਨ ਕੀ ਨਵਾਂ ਕੀਤਾ ਇਹਨਾਂ ਨੇ? ਨਵਾਂ ਤਾਂ ਕੋਈ ਕੰਮ ਨਹੀਂ ਆਨਲਾਈਨ ਹੋਇਆ ਹੈਗਾ। ਹੁਣ ਇਹ ਤਾਲਾ ਲਾਉਣ ਨਾਲ ਇਹ ਸਬਸਟੀਟਿਊਟ ਕੀ ਲੱਭਿਆ ਇਹਦਾ? ਕੀ ਜਿਹੜਾ ਕੰਮ ਇੱਥੇ ਤਾਂ ਸਿਰਫ ਚਲਾਨਾਂ ਦਾ ਕੰਮ ਹੁੰਦਾ ਸੀ, ਬਾਕੀ ਤਾਂ ਇੱਥੇ ਕੋਈ ਕੰਮ ਹੀ ਨਹੀਂ ਹੁੰਦਾ ਸੀਗਾ।
ਓਕੇ, ਤੇ ਫਿਰ ਤਾਲਾ ਕਿਸ ਚੀਜ਼ ਨੂੰ ਲੱਗਿਆ?
ਤਾਲਾ ਹਾਲ ਨੂੰ ਰੈਨੋਵੇਟ ਕਰਕੇ ਤਾਲਾ ਲਾਇਆ ਗਿਆ। ਅੱਜ ਤੱਕ ਅਸੀਂ ਤਾਂ ਨਹੀਂ ਦੇਖਿਆ ਸੀਗਾ ਕਿਤੇ ਆਪਣਾ ਕੀ ਕਹਿੰਦੇ ਕੋਈ ਹਾਲ ਜਾਂ ਕੋਈ ਵੀ ਬਿਲਡਿੰਗ ਨੂੰ ਰੈਨੋਵੇਟ ਕਰਕੇ ਤਾਲਾ ਲਾਇਆ ਜਾਵੇ। ਪਬਲਿਕ ਨੂੰ ਕੀ ਸਹੂਲਤ ਮਿਲੀ ਇੱਥੇ ਇਹਦੇ ਨਾਲ?
ਤੇ ਜਿਹੜੀਆਂ ਪਬਲਿਕ ਦੀਆਂ ਲਾਈਨਾਂ ਆਪਾਂ ਇੱਥੇ ਦੇਖਦੇ ਸੀਗੇ, ਲੰਬੀਆਂ ਲੰਬੀਆਂ ਕਤਾਰਾਂ ਦੇਖਦੇ ਸੀ, ਉਹ ਅੱਜ ਨਹੀਂ ਦਿਖ ਰਹੀਆਂ, ਉਹਦਾ ਫਿਰ ਪਿੱਛੇ ਕੀ ਕਾਰਨ ਹੈ?
ਪਬਲਿਕ ਆ ਕੇ ਤਾਂ ਵਾਪਸ ਜਾ ਚੁੱਕੀ ਹੈ, ਹੁਣ ਪਤਾ ਹੀ ਨਹੀਂ ਹੈਗਾ ਕੰਮ ਕਿੱਥੇ ਹੋਣਾ। ਉਹ ਤਾਂ ਕਦੇ ਇੱਧਰ ਭਟਕ ਰਹੀ ਹੈ, ਕਦੇ ਸੁਵਿਧਾ ਸੈਂਟਰ ਜਾ ਰਹੀ ਹੈ, ਕਦੇ ਇੱਧਰ ਆ ਰਹੀ ਹੈ, ਹੁਣ ਪਤਾ ਹੀ ਨਹੀਂ ਕੰਮ ਹੋਣਾ ਕਿੱਥੇ ਹੈ। ਕੋਈ ਇਹਦੀ ਕਲੈਰੀਫਿਕੇਸ਼ਨ ਜਾਂ ਕੋਈ ਉਹਨੂੰ ਕਲੀਅਰ ਕੀਤਾ ਗਿਆ ਕਿ ਆਪਣਾ ਕੀ ਕਹਿੰਦੇ ਤੁਹਾਡਾ ਕੰਮ ਇੱਥੇ ਹੋਊਗਾ ਜਾਂ ਇਸ ਹਿਸਾਬ ਨਾਲ ਹੋਊਗਾ? ਉਹ ਆ ਰਹੀ ਹੈ, ਆ ਕੇ ਤਾਲਾ ਲੱਗਿਆ ਦੇਖ ਕੇ ਵਾਪਸ ਜਾ ਰਹੀ ਹੈ।
ਮਤਲਬ ਗੱਲ ਤਾਂ ਉਹੀ ਆ ਗਈ, ਫਿਰ ਏਜੰਟਾਂ ਵਾਲਾ ਹੀ ਰਾਹ ਬਚ ਗਿਆ ਉਹਨਾਂ ਕੋਲ।
ਏਜੰਟਾਂ ਨੂੰ ਕੀ ਤੁਸੀਂ ਕਹਿੰਦੇ ਹੋ, ਏਜੰਟ ਕੀ ਕੰਮ ਕਰਦੇ? ਇਹ ਹੁਣ ਪ੍ਰਾਈਵੇਟ ਏਜੰਟ ਛੱਡ ਕੇ ਸਰਕਾਰੀ ਏਜੰਟ ਚਾਲੂ ਹੋ ਜਾਣਗੇ।
ਇਹ ਸਹੀ ਹੈ।
ਹੁਣ ਜੇ ਤੁਸੀਂ ਸੁਵਿਧਾ ਸੈਂਟਰ 'ਚ ਸੇਵਾ ਕੇਂਦਰ 'ਚ ਲੈ ਕੇ ਜਾ ਰਹੇ ਹੋ, ਸੇਵਾ ਕੇਂਦਰ 'ਚ ਜਿਹੜਾ ਕੰਮ ਹਜ਼ਾਰ ਰੁਪਏ ਫੀਸ ਸੀਗੀ ਇੰਟਰਨੈਸ਼ਨਲ ਲਾਇਸੈਂਸ ਦੀ, ਉਹਦੀ ਸਾਢੇ ਬਾਈ ਸੌ ਰੁਪਏ ਤੁਸੀਂ ਫੀਸ ਕਰਤੀ, ਉਹ ਕਿਸ ਗੱਲ ਦੀ ਲੈ ਰਹੇ ਹੋ? ਉਹ ਕਈ ਏਜੰਟ ਹੀ ਨਹੀਂ, ਉਹ ਤੁਹਾਡੇ ਪੈਸੇ ਕਿੱਥੇ ਜਾਣਗੇ? ਪਹਿਲਾਂ ਪਬਲਿਕ ਨੂੰ ਫੀਸ ਮਿਲ ਰਹੀ ਹੈ ਹਜ਼ਾਰ ਰੁਪਏ 'ਚ ਉਹਦਾ ਬਣ ਰਿਹਾ, ਹੁਣ ਉਹ ਸਾਢੇ ਬਾਈ ਸੌ ਰੁਪਏ 'ਚ ਤੁਹਾਡਾ ਬਣਨਾ ਚਾਲੂ ਹੋ ਰਿਹਾ। ਤੇ ਦੱਸੋ ਉਹ ਤੁਸੀਂ ਹੁਣ ਸੇਵਾ ਕੇਂਦਰਾਂ ਨੂੰ ਕੀ ਕਹੋਗੇ, ਏਜੰਟ ਕਹੋਗੇ ਜਾਂ ਇਹ ਪਬਲਿਕ ਫੈਸਿਲਿਟੀ ਕਹੋਗੇ? ਬੋਝ ਕਿਹਦੇ ਤੇ ਪਿਆ? ਆਮ ਜਨਤਾ ਤੇ ਬੋਝ ਪੈ ਰਿਹਾ ਹੈਗਾ। ਇਹਦੀ ਭਰਪਾਈ ਕੌਣ ਕਰੂਗਾ? ਸਰਕਾਰ ਸਾਨੂੰ ਫੈਸਿਲਿਟੀਆਂ ਦੇ ਰਹੀ ਹੈ ਜਾਂ ਉਹ ਸਾਡੇ ਤੇ ਬਰਡਨ ਪਾ ਰਹੀ ਹੈ?
ਜਲਦਬਾਜ਼ੀ 'ਚ ਲਿੱਤਾ ਗਿਆ ਫੈਸਲਾ।
ਜਿਸ ਜਿਸ ਦਾ ਕੋਈ ਮੁੱਦਾ ਹੀ ਹੈ ਨਹੀਂ, ਕਿਸੇ ਨੂੰ ਪਤਾ ਹੀ ਕੁਝ ਨਹੀਂ ਹੈਗਾ। ਤੁਸੀਂ ਆਏ ਹੋ ਤਾਲਾ ਲਾ ਦਿਓ ਜੀ, ਤਾਲੇ ਦਾ ਸੋਲੂਸ਼ਨ ਕੋਈ ਲੱਭਿਆ ਪਹਿਲਾਂ?
ਕਿ ਇਹਦਾ ਕੋਈ ਸੋਲੂਸ਼ਨ ਹੈਗਾ ਸਾਡੇ ਕੋਲ, ਇਹ ਵੇ ਆਊਟ ਹੈ, ਇੱਦਾਂ ਵਰਕਿੰਗ ਹੋਏਗੀ ਇਹਦੀ? ਉਹ ਤਾਂ ਪਤਾ ਹੀ ਨਹੀਂ ਕਿਸੇ ਨੂੰ ਕੁਝ। ਬੰਦਾ ਆ ਰਿਹਾ, ਆ ਕੇ ਆਪਣਾ ਕੀ ਕਹਿੰਦੇ ਜਾ ਰਿਹਾ, ਉਹ ਕੰਮ ਤਾਂ ਉਹਦਾ ਹੋ ਹੀ ਨਹੀਂ ਰਿਹਾ ਐਜ਼ it is. ਪਹਿਲਾਂ ਫੈਸਿਲਿਟੀ ਜੇ ਤੁਹਾਨੂੰ ਦਿੱਤੀ ਗਈ ਹੈ, ਉਹ ਫੈਸਿਲਿਟੀ ਤਾਂ ਹੁਣ ਵੀ ਦੇਣੀ ਚਾਹੀਦੀ ਹੈ। ਫੈਸਿਲਿਟੀ ਤਾਂ ਉਹਨੂੰ ਕਹਿੰਦੇ ਆ। ਜੇ ਤੁਸੀਂ ਸੁਵਿਧਾ ਦੇ ਚਾਰਜ ਲਗਾ ਰਹੇ ਹੋ ਤਾਂ ਉਹ ਫੈਸਿਲਿਟੀ ਥੋੜ੍ਹਾ ਹੋਈ, ਉਹ ਤਾਂ ਬਰਡਨ ਹੋ ਗਿਆ ਲੋਕਾਂ ਤੇ। ਇਹੋ ਜਿਹਾ ਬਰਡਨ ਲੋਕਾਂ ਨੂੰ ਮੇਰੇ ਹਿਸਾਬ ਨਾਲ ਤਾਂ ਨਹੀਂ ਚਾਹੀਦਾ ਹੈਗਾ।
ਬਿਲਕੁਲ। ਅੱਛਾ, ਬਰਡਨ ਵੱਧ ਗਿਆ, ਉਲਟਾ ਚਾਰजेस ਵੀ ਵੱਧ ਗਏ ਔਰ ਸਭ ਤੋਂ ਵੱਡੀ ਗੱਲ ਖੱਜਲ ਖਵਾਰੀ ਤਾਂ ਫੇਰ ਉੱਦਾਂ ਹੀ ਰਹਿ ਗਈ। ਔਰ ਹੁਣ ਖੱਜਲ ਖਵਾਰੀ ਪਹਿਲਾਂ ਇੱਥੇ ਮੁੱਕ ਜਾਂਦੀ ਸੀਗੀ, ਇਹਨਾਂ ਦਾ ਮਤਲਬ ਹੈ ਹੁਣ ਰਾਹ ਹੀ ਕੋਈ ਨਹੀਂ ਹੈਗਾ। ਲੱਗਦਾ ਕਿ ਹੁਣ ਰਾਹ ਹੀ ਕੋਈ ਨਹੀਂ ਹੈਗਾ, ਹੁਣ ਤਾਂ ਹਲੇ ਲੋਕ ਭਟਕਦੇ ਫਿਰ ਰਹੇ ਆ।
ਦੇਖੋ ਸਰ, ਰਾਹ ਤਾਂ ਇਹਨਾਂ ਨੇ ਆਪਣੇ ਆਪ ਹੀ ਬੰਦ ਕੀਤਾ। ਰਾਹ ਤਾਂ ਜਿਹੜਾ ਚੱਲ ਰਿਹਾ ਸੀਗਾ ਆਲਰੇਡੀ ਦੋ ਹਜ਼ਾਰ ਅਠਾਰਾਂ ਤੋਂ ਚਲਾਨ ਇੱਥੇ ਚੱਲ ਰਹੇ ਸੀ। ਇਹ ਜਿਹੜਾ ਹਾਲ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਇਹ ਸੀਗਾ ਟ੍ਰੈਫਿਕ ਚਲਾਨ ਦਾ ਹਾਲ ਸੀਗਾ, ਜਿਹਨੂੰ ਇਹਨੂੰ ਕਿਹਾ ਜਾਂਦਾ। ਦੋ ਹਜ਼ਾਰ ਅਠਾਰਾਂ ਤੋਂ ਆਨਲਾਈਨ ਆਲਰੇਡੀ ਚੱਲਦੇ ਚਲਾਨ ਉਰੇ। ਹੁਣ ਮਾਨ ਸਾਹਿਬ ਜੀ ਨੇ ਆਏ, ਉਹਨਾਂ ਨੇ ਕਿਹਾ ਕਿ ਸਾਰਾ ਕੰਮ ਆਨਲਾਈਨ ਹੋਊਗਾ, ਪਰ ਆਨਲਾਈਨ ਚਲਾਨ ਤਾਂ ਚੱਲ ਹੀ ਰਿਹਾ ਦੋ ਹਜ਼ਾਰ ਅਠਾਰਾਂ ਤੋਂ। ਉਸ ਤੋਂ ਇਲਾਵਾ ਆਰ ਸੀ, ਡੀ ਐਲ ਜੋ ਵੀ ਹੁਣ ਅੱਜ ਕੱਲ੍ਹ ਹੈਗਾ ਵਾ, ਉਹ ਸਾਰੇ ਪਹਿਲਾਂ ਹੀ ਆਲਰੇਡੀ ਆਨਲਾਈਨ ਆ। ਆਨਲਾਈਨ ਇਹ ਨਹੀਂ ਕਿ ਇੱਥੇ ਆਫਲਾਈਨ ਸਿਸਟਮ ਸੀਗਾ, ਕੁਛ ਵੀ ਨਹੀਂ ਹੈਗਾ ਉਰੇ ਆਨਲਾਈਨ।
ਪਰ ਹੁਣ ਫਿਜ਼ੀਕਲ ਫਿਜ਼ੀਕਲ ਪ੍ਰੈਜ਼ੈਂਟ ਹੋਣ ਦੀ ਲੋੜ ਨਹੀਂ ਨਾ।
ਆਫ ਬਰਡਨ ਵੱਧ ਗਈ ਹੈ ਪਬਲਿਕ ਨੂੰ ਹੋਰ। ਹੁਣ ਇੱਥੇ ਟ੍ਰੈਫਿਕ ਚਲਾਨ ਸੀਗਾ, ਇਹ ਮਾਨ ਸਾਹਿਬ ਬੰਦ ਕਰ ਗਏ, ਖੜੇ ਪੈਰ ਇਹਨਾਂ ਨੇ ਲੋਕ ਲਾਤਾ, ਰੈਨੋਵੇਸ਼ਨ ਕਰਵਾ ਕੇ ਲੋਕ ਲਾਤਾ, ਠੀਕ ਹੈ ਜੀ। ਲੋਕ ਲਾਉਣ ਤੋਂ ਪਹਿਲਾਂ ਕੀ ਇਹਨਾਂ ਨੇ ਡੀ ਟੀ ਏ ਸਾਹਿਬ ਨੂੰ ਦੱਸਿਆ ਕਿ ਬਈ ਇੱਥੇ ਕਲੀਅਰੈਂਸ ਕਰ ਦਿਓ, ਮੈਂ ਇਹਨੂੰ ਲੋਕ ਲਾਉਂਗਾ? ਸਾਰੇ ਚਲਾਨ ਜਿਹੜੇ ਤੁਸੀਂ ਅੱਜ ਕਹਿ ਰਹੇ ਹੋ ਨਾ ਇੱਥੇ ਕਿ ਪਬਲਿਕ ਮੈਨੂੰ ਦਿਖਦੀ ਨਹੀਂ ਪਈ ਕੋਈ ਵੀ, ਪਹਿਲਾਂ ਸੀਗੀ ਬਹੁਤ ਪਬਲਿਕ ਆਉਂਦੀ ਸੀ, ਜਦ ਤੁਸੀਂ ਲੋਕ ਹੀ ਲਾਤਾ, ਸਾਰੇ ਚਲਾਨ ਚਲਾਨਾਂ ਦਾ ਕਾਊਂਟਰ ਸੀਗਾ ਅੰਦਰ, ਉਹ ਸਾਰੇ ਅੰਦਰ ਹੀ ਪਏ ਨੇ। ਹੁਣ ਪਬਲਿਕ ਤਾਂ ਹਰਾਸ ਹੋ ਰਹੀ ਹੈ ਬਕਾਇਦਾ। ਇਹਦੇ 'ਚ ਸੁਵਿਧਾ ਨਹੀਂ ਕਹਿ ਸਕਦੇ ਆਪਾਂ ਇਸ ਇਸ ਚੀਜ਼ ਨੂੰ ਕਿ ਪਬਲਿਕ ਲਈ ਸੁਵਿਧਾ ਹੈਗੀ ਹੈ। ਤੇ ਹੁਣ ਜਿਵੇਂ ਕਿ ਮੇਰੇ ਵਕੀਲ ਸਾਹਿਬਾਨ ਨੇ ਦੱਸਿਆ ਕਿ ਸੁਵਿਧਾ ਸੈਂਟਰ ਵਿੱਚ ਇੰਟਰਨੈਸ਼ਨਲ ਲਾਇਸੈਂਸ ਸੀਗਾ ਜਿਹੜਾ ਹਜ਼ਾਰ ਬਾਰਾਂ ਸੌ 'ਚ ਹੁੰਦਾ ਸੀ, ਹੁਣ ਬਾਈ ਸੌ ਹੋ ਗਿਆ। ਤੇ ਉਸ ਤੋਂ ਨਾਲ ਜਿਹੜੇ ਹੋਰ ਵੀ ਕੰਮ ਨੇ ਉਹਦੇ ਨਾਲ ਸੌ ਸੌ ਰੁਪਈਆ ਕੋਈ ਵੀ ਐਕਸਟਰਾ ਲੱਗਣ ਲੱਗ ਗਏ, ਸਗੋਂ ਕਰਪਸ਼ਨ ਹੋਰ ਵੱਧ ਰਹੀ ਹੈ। ਹੁਣ ਤੁਸੀਂ ਗੱਲ ਕਰੋ ਏਜੰਟ ਦੀ, ਏਜੰਟ ਇੱਥੇ ਕੁਛ ਕੋਈ ਵੀ ਨਹੀਂ ਹੈਗਾ। ਵੱਡੇ ਏਜੰਟ ਤਾਂ ਇਹ ਨੇ ਜਿਹੜੇ ਉੱਧਰ ਕਰ ਰਹੇ। ਫੀਸਾਂ ਕਿਸ ਚੀਜ਼ਾਂ ਲਈ ਵਧਾਈਆਂ? ਪੰਜ ਸੌ ਦਾ ਜੁਰਮਾਨਾ, ਕੋਈ ਇੱਕ ਸਲਿੱਪ ਆਉਂਦੀ ਹੈ, ਉਹਦਾ ਚਾਰਜ ਪਬਲਿਕ ਨੂੰ ਛੇ ਸੌ ਸਾਢੇ ਛੇ ਸੌ ਦੇਣਾ ਪੈ ਰਿਹਾ, ਉਹ ਡੇਢ ਸੌ ਕਿੱਥੇ ਜਾ ਰਿਹਾ? ਸਰਕਾਰ ਦੇ ਖਾਤੇ। ਫਿਰ ਕਰਪਟ ਤਾਂ ਸਰਕਾਰ ਹੋਈ ਨਾ ਫਿਰ। ਤੁਸੀਂ ਇਹ ਦੇਖੋ ਨਾ, ਇੱਕ ਰਸੀਦ ਹੀ ਸਾਨੂੰ ਪੰਜ ਸੌ ਦੀ ਮਿਲਦੀ ਹੈ, ਉਸ ਤੋਂ ਇਲਾਵਾ ਡੇਢ ਸੌ ਰੁਪਇਆ ਤੁਸੀਂ ਹੋਰ ਐਕਸਟਰਾ ਮੰਗ ਰਹੇ, ਕਿਸ ਚੀਜ਼ ਦਾ ਮੰਗ ਰਹੇ?
ਮਤਲਬ ਬਹੁਤ ਸਾਰੇ ਰਸਤੇ ਹਲੇ ਵੀ ਨੇ ਜਿਨ੍ਹਾਂ ਨੂੰ ਚੋਰ ਰਾਹ ਕਿਹਾ ਜਾਂਦਾ ਹੈਗਾ ਔਰ ਲੋੜ ਹਲੇ ਵੀ ਇੱਥੇ ਜਿਹੜਾ ਹੈਗਾ ਇਹ ਤਾਲਾ ਲਗਾਇਆ, ਪਰ ਹਲੇ ਲੋੜ ਬਹੁਤ ਜ਼ਿਆਦਾ ਸੁਧਾਰ ਦੀ ਹੈਗੀ। ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਆਮ ਲੋਕਾਂ ਦਾ ਇਹ ਕਹਿਣਾ ਹੈਗਾ ਕਿ ਇੱਥੇ ਤਾਲਾ ਲੱਗਣ ਕਾਰਨ ਲੋਕਾਂ ਨੂੰ ਸੁਵਿਧਾ ਨਹੀਂ, ਉਲਟਾ ਖੱਜਲ ਖਵਾਰੀ ਹੋਰ ਜਿਹੜੀ ਹੈ ਉਹ ਜ਼ਿਆਦਾ ਵੱਧ ਚੁੱਕੀ ਹੈਗੀ ਹੈ। ਹਾਂਜੀ,
ਟ੍ਰੈਫਿਕ 'ਚ ਕਈ ਜਿਹੜੀ ਟ੍ਰੈਫਿਕ ਚਲਾਨ ਨੇ ਉਹਦੇ 'ਚ ਕਈ ਗੱਡੀ ਇਨਬਾਉਂਡ ਹੋ ਗਈ, ਦਸ ਦਸ ਦਿਨ ਤੋਂ ਬੰਦੇ ਪਰੇਸ਼ਾਨ ਹੁੰਦੇ, ਤਿੰਨ ਚਾਰ ਦਿਨ ਤਾਂ ਵੈਸੇ ਹੀ ਆਨਲਾਈਨ ਉੱਥੋਂ ਹੀ ਟ੍ਰੈਫਿਕ ਤੋਂ ਹੀ ਆਨਲਾਈਨ ਟਾਈਮ ਲੱਗ ਜਾਂਦਾ, ਠੀਕ ਆ। ਉਸ ਤੋਂ ਬਾਅਦ ਚਲਾਨਾਂ ਨੇ ਇੱਥੇ ਆਉਣਾ ਸੀਗਾ, ਇਸ ਤੋਂ ਆਉਣ ਤੋਂ ਬਾਅਦ ਹੁਣ ਇਹਨਾਂ ਨੇ ਲੋਕ ਲਾਤਾ, ਗੱਡੀ ਤਾਂ ਹੁਣ ਵੀ ਇੰਬਾਊਂਡ ਖੜੀ ਹੈ, ਪਬਲਿਕ ਹੀ ਪਰੇਸ਼ਾਨ ਹੋ ਰਹੀ। ਉਹਦਾ ਹੱਲ ਤਾਂ ਨਹੀਂ ਨਿਕਲਿਆ ਕੋਈ ਵੀ, ਨਾ ਉਹਨਾਂ ਨੇ ਦੱਸਿਆ ਮਾਨ ਸਾਹਿਬ ਨੇ ਕਿ ਇਹ ਚਲਾਨ ਦਾ ਕਾਊਂਟਰ ਅਲੱਗ ਤੋਂ ਕੀਤਾ ਜਾਊਗਾ ਜਾਂ ਉੱਥੇ ਜਾ ਕੇ ਤੁਸੀਂ ਸਾਂਝ ਕੇਂਦਰ ਹੈ ਜਾਂ ਸੇਵਾ ਕੇਂਦਰ, ਜਿੱਥੇ ਵੀ ਤੁਸੀਂ ਇਹਨੂੰ ਟਰਾਂਸਫਰ ਕਰਨਾ ਸੀਗਾ, ਉਹ ਤਾਂ ਕੀਤਾ ਹੀ ਨਹੀਂ, ਸਿੱਧਾ ਲੋਕ ਲਾਤਾ।
ਕੰਮ ਹੋਣਗੇ ਫਿਰ ਕਿੱਥੇ ਕਿੱਥੇ ਜਾਣਾ ਪਊਗਾ?
ਇਹੀ ਤਾਂ ਸਾਨੂੰ ਨਹੀਂ ਪਤਾ ਕੀ ਹੈ ਕੀ ਨਹੀਂ, ਕੀ ਕਰਕੇ ਗਏ। ਕੇਜਰੀਵਾਲ ਸਾਹਿਬ ਆਏ ਨੇ, ਹੁਣ ਪਤਾ ਨਹੀਂ ਮਾਨ ਸਾਹਿਬ ਕੋਲੇ ਦਿਮਾਗ ਹੈਗਾ ਕਿ ਨਹੀਂ ਹੈਗਾ, ਕਿ ਉਹਨਾਂ ਦੇ ਹਿਸਾਬ ਨਾਲ ਚੱਲ ਰਹੇ।
ਨਹੀਂ, ਪਰ ਵਕੀਲ ਸਾਹਿਬ, ਲੋਕੀ ਮ- ਮੈਂ ਮੇਰਾ ਚਲਾਨ, ਮੇਰੀ ਗੱਡੀ ਬੰਦ ਆ, ਫਿਰ ਮੈਨੂੰ ਕਿੱਥੇ ਜਾਣਾ ਚਾਹੀਦਾ?
ਇਹਨਾਂ ਦਾ ਆਪਣਾ ਦਿਮਾਗ ਯੂਜ਼ ਕਰਨਾ ਚਾਹੀਦਾ ਸੀ ਨਾ।
ਜਾਣਾ ਤਾਂ ਸੁਵਿਧਾ ਸੈਂਟਰ 'ਚ ਚਾਹੀਦਾ, ਲੇਕਿਨ ਉਹ ਜਾਂਦੇ ਜਾ ਕੇ ਪਤਾ ਹੀ ਨਹੀਂ ਕੁਝ ਲੱਗ ਰਿਹਾ ਹੈਗਾ ਉਹਨਾਂ ਨੂੰ। ਲੇਕਿਨ ਜੇ ਤਾਲਾ ਲਗਾਉਣ ਦੀ ਬਜਾਏ ਜੇ RTO ਦਫ਼ਤਰ ਹੀ ਖਤਮ ਕਰਨਾ ਸੀਗਾ, ਜੇ RTO ਦਫ਼ਤਰ ਨੂੰ ਖਤਮ ਕਰਨ ਦੀ ਬਜਾਏ ਇਹਦਾ ਨਾਮ ਹੀ ਸੇਵਾ ਕੇਂਦਰ ਦਿੱਤਾ ਜਾਂਦਾ ਤੇ ਬੰਦੇ ਹੀ ਇੱਥੇ ਅਪੁਆਇੰਟ ਕੀਤੇ ਜਾਂਦੇ, ਫੈਸਿਲਿਟੀ ਸਾਰੀ ਐਜ਼ it ਦਿੱਤੀ ਜਾਂਦੀ, ਤਾਂ ਇਹ 'ਚ ਕੀ ਹਰਜ ਸੀਗਾ? ਇਹ ਕੋਈ ਅਕਲ ਵਾਲੀ ਗੱਲ ਤਾਂ ਬਣਦੀ। ਇੱਕ ਬਿਲਡਿੰਗ ਨੂੰ ਤਾਲਾ ਲਾ ਕੇ ਤੁਸੀਂ ਉਹਨੂੰ ਕੁਝ ਵੀ ਨਹੀਂ ਕਰ ਰਹੇ ਤੇ ਲੇਕਿਨ ਉਹ ਕੋਈ ਮੈਨੂੰ ਤਾਂ ਨਹੀਂ ਲੱਗਦਾ ਕੋਈ ਇਹ ਬੜਾ ਅੱਛਾ ਫੈਸਲਾ ਹੈਗਾ। ਬਿਲਡਿੰਗ ਤਾਲੇ ਲੱਗਦੇ ਤਾਂ ਅਸੀਂ ਅੱਜ ਤੱਕ ਕਿਸੇ ਦੇ ਦੇਖੇ ਨਹੀਂ। ਬਿਲਡਿੰਗਾਂ ਦੇ ਮਹੂਰਤ ਹੁੰਦੇ, ਖੋਲ੍ਹਦੇ ਬਿਲਡਿੰਗਾਂ ਨੂੰ ਤਾਂ ਇਨਾਗੁਰੇਸ਼ਨ ਤਾਂ ਅਸੀਂ ਸਾਰੇ
ਨਹੀਂ, ਉਹਨਾਂ ਨੇ ਇਹ ਕਿਹਾ ਕਿ ਮੈਂ ਭ੍ਰਸ਼ਟਾਚਾਰ ਦੀ ਥਾਂ ਨੂੰ ਤਾਲਾ ਲਾਇਆ।
ਇੱਦਾਂ ਦੱਸਿਆ ਜਾਵੇ ਵੀ ਭ੍ਰਿਸ਼ਟਾਚਾਰ ਨੂੰ ਕਿਵੇਂ ਤਾਲਾ ਲੱਗਿਆ, ਬਿਲਡਿੰਗ ਨੂੰ ਤਾਲਾ ਲਾਉਣ ਨਾਲ ਭ੍ਰਿਸ਼ਟਾਚਾਰ ਨੂੰ ਤਾਲਾ ਕਿਵੇਂ ਲੱਗਿਆ, ਮੈਨੂੰ ਇਹ ਦੱਸਿਆ ਜਾਵੇ ਭ੍ਰਿਸ਼ਟਾਚਾਰ ਨੂੰ ਤਾਲਾ ਕਿਵੇਂ ਲੱਗ ਗਿਆ। ਇੱਕ ਬਿਲਡਿੰਗ ਨੂੰ ਤੁਸੀਂ ਬੰਦ ਕਰਤੀ, ਉਹਨੂੰ ਰੈਨੋਵੇਟ ਕਰਕੇ ਉਹ 'ਤੇ ਤਾਲਾ ਲਗਾਇਆ ਗਿਆ। ਉਹ ਤੁਸੀਂ ਸਮਝਦਾਰ ਹੋ, ਤੁਸੀਂ ਦੱਸੋ ਵੀ ਆਪਣਾ ਕੀ ਕਹਿੰਦੇ ਆ, ਇਹ ਕਿਵੇਂ ਭ੍ਰਿਸ਼ਟਾਚਾਰ ਨੂੰ ਤਾਲਾ ਲੱਗ ਗਿਆ?
ਮਿਲਿਆ ਜੁਲਿਆ ਅ, ਜਿਹੜਾ ਰਿਸਪੌਂਸ ਹੈ, ਕਈਆਂ ਦੇ ਲਈ ਹਲੇ ਵੀ ਚੋਰਾਂ ਨੇ ਔਰ ਕਈਆਂ ਦੇ ਲਈ ਥੋੜੀ ਜੀ ਸੁਵਿਧਾ ਦਿਖ ਰਹੀ ਹੈ ਕਿਉਂਕਿ ਘਰੇ ਬੈਠੇ ਕੰਮ ਹੋਣਗੇ। ਪਰ ਦਿੱਕਤ ਇਹ ਹੈ ਕਿ ਜਿਨ੍ਹਾਂ ਦੇ ਚਲਾਨ ਨੇ, ਆਰਸੀ ਲਾਇਸੈਂਸ ਹੈ, ਉਹ ਆਖਰ ਅਫਸਰਾਂ ਦੇ ਹੱਥੋਂ ਹੀ ਹੋ ਕੇ ਜਾਣੇ ਹੈ। ਉੱਥੇ ਕਿਤੇ ਨਾ ਕਿਤੇ ਲਗਾਮ ਲਗਾਉਣ ਦੀ ਜ਼ਰੂਰਤ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.